ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਡੇਮਾਨ ਪੋਰਟ ਬਲੇਅਰ, ਜਿਹਨੂੰ ਅਸੀਂ ਕਾਲੇ ਪਾਣੀ ਦੀ ਜੇਲ੍ਹ ਕਹਿੰਦੇ ਆਂ, ਅੱਜ ਇੱਥੇ ਮੈਂ ਪਹੁੰਚਿਆ ਤਾਂ ਅੱਜ ਬੜਾ ਇੱਕ ਅਜੀਬ ਜਿਹਾ ਦੇਖਿਆ ਕਿ ਇੱਥੇ ਦੋ ਤਰ੍ਹਾਂ ਦੇ ਬੰਦੇ ਨੇ ਇਹਨਾਂ ਦੇ ਵਿੱਚ, ਇੱਕ ਤਾਂ ਬੰਗਾਲ ਦੇ ਨੇ ਤੇ ਦੂਸਰਾ ਪੰਜਾਬ ਦੇ ਨੇ। ਬੰਗਾਲ ਦਿਆਂ ਦਾ ਹੋਣਾ ਕੁਦਰਤੀ ਇੱਥੇ ਸੀ, ਕਿਉਂਕਿ ਜੇਲ੍ਹ ਸੀ, ਉਹਨਾਂ ਦੇ ਜਿੰਨੇ ਕਾਂਡ ਸੀ, ਉਹਨਾਂ ਨੇ ਇਸੇ ਜੇਲ੍ਹ 'ਚ ਹੀ ਆਉਣਾ ਹੁੰਦਾ ਸੀ। ਪਰ ਸਭ ਤੋਂ ਵੱਡੀ ਚੀਜ਼ ਕੀ ਹੈ, ਇੱਥੇ ਅੰਮ੍ਰਿਤਸਰ, ਲਾਹੌਰ, ਲੁਧਿਆਣਾ, ਫਿਰੋਜ਼ਪੁਰ, ਇਸ ਏਰੀਏ ਦੇ ਜਿਹੜੇ ਸੈਂਕੜੇ ਆਦਮੀ ਨੇ, ਜਿਹੜੇ ਸਿੱਖ ਨੇ, ਜਿਹੜੇ ਇਸ ਜੇਲ੍ਹ 'ਚ ਨੇ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਫਾਂਸੀ ਤੇ ਚੜ੍ਹਦੇ ਨੇ ਤੇ ਸਾਰੀ ਜ਼ਿੰਦਗੀ ਉਹਨਾਂ ਦੀ ਇੱਥੇ ਲੰਘਦੀ ਹੈ। ਤੇ ਜਿਨ੍ਹਾਂ ਨੂੰ ਅੱਜ ਬੜੇ ਲਫ਼ਜ਼ਾਂ 'ਚ ਕਿਹਾ ਜਾਂਦਾ ਹੈ ਇਹ ਅੱਤਵਾਦੀ ਨੇ, ਉਹਨਾਂ ਨੂੰ ਹਰਿਆਣੇ ਦੇ ਅੰਦਰ ਇੱਕ ਸਿੱਖ ਨੂੰ ਡਲਿਆਂ ਨਾਲ ਕੁੱਟਿਆ ਗਿਆ, ਕਿਹਾ ਇਹ ਅੱਤਵਾਦੀ ਹੈ। ਏਅਰਪੋਰਟ ਦੇ ਉੱਪਰ ਇਹ ਕਿਹਾ ਗਿਆ ਕਿ ਇਹ ਦਹਿਸ਼ਤਗਰਦ ਹੈ ਪੰਜਾਬ। ਦੇਖੋ, 77 ਸਾਲ ਪਹਿਲੋਂ ਵੀ ਸਾਨੂੰ ਇਹੀ ਸਜ਼ਾ ਮਿਲਦੀ ਸੀ ਕਿ ਅਸੀਂ ਅੰਗਰੇਜ਼ਾਂ ਦੇ ਉਲਟ ਬੋਲਦੇ ਸੀ। ਅੱਜ ਵੀ ਅਸੀਂ ਜਸਟਿਸ ਦੀ ਗੱਲ ਕਰਦੇ ਤੇ ਅੱਜ ਵੀ ਅਸੀਂ ਅੱਤਵਾਦੀ ਹਾਂ। ਮੇਰੀ ਇੱਕ ਇੰਨੀ ਬੇਨਤੀ ਹੈ, ਜਿਹੜੇ ਸਾਨੂੰ ਅੱਤਵਾਦੀ ਕਹਿੰਦੇ ਨੇ, ਇੱਕ ਵਾਰੀ ਇਸ ਜੇਲ੍ਹ 'ਚ ਆ ਕੇ ਨਿਗਾਹ ਮਾਰ ਲੈਣ ਤੇ ਸਾਡੀਆਂ ਲਿਸਟਾਂ ਚੱਕ ਲੈਣ ਕਿ ਕਿਵੇਂ ਸਰਦਾਰ ਸੋਹਣ ਸਿੰਘ ਭਕਨਾ ਤੇ ਸਰਦਾਰ ਦੀਵਾਨ ਸਿੰਘ ਹੋਰੀਂ ਜਾਂ ਹੋਰ ਸੈਂਕੜੇ ਜਿਹੜੇ ਸਿੱਖ ਸੀ, ਉਹਨਾਂ ਦੀ ਜ਼ਿੰਦਗੀ ਇੱਥੇ ਕਿਵੇਂ ਕੱਟੀ ਹੈ, ਕਿਵੇਂ ਉਹਨਾਂ ਨੇ ਸੰਨ 47 ਦੀ ਇਹਨਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਦੂਸਰੀ ਗੱਲ, ਜਿਹੜੇ ਸਾਡੇ ਅਕਾਲੀ ਦੇ, ਜਿਨ੍ਹਾਂ ਨੇ ਸਾਡਾ ਪੰਜਾਬ ਦਾ, ਮੈਂ ਕਹੂੰਗਾ, ਬੇੜਾ ਗਰਕ ਕੀਤਾ ਹੈ, ਜਿਨ੍ਹਾਂ ਨੂੰ ਅੱਜ ਇਹ ਨਹੀਂ ਪਤਾ ਲੱਗਦਾ 13 ਤੋਂ 14% ਵੋਟ ਘਟੀ ਕਿਉਂ ਹੈ, ਉਹਨਾਂ ਨੂੰ ਇੱਕ ਵਾਰੀ ਇਹ ਜੇਲ੍ਹ 'ਚ ਆ ਕੇ ਨਿਗਾਹ ਮਾਰ ਲੈਣ। ਇਹ ਪਿਛੋਕੜ ਕੀ ਸੀ, ਇੱਥੋਂ ਚੱਲੇ ਅਸੀਂ ਕਿਵੇਂ ਆਂ, ਤੇ ਅਸੀਂ ਇੱਕ ਬਿਜ਼ਨਸਮੈਨ ਨੂੰ ਚੁੱਕ ਕੇ ਅਕਾਲੀ ਦਲ ਦੇ ਤਾ, ਜਦ ਕਿ ਅਕਾਲੀ ਦਲ ਇੱਥੋਂ ਚੱਲਦਾ ਸੀ, ਇਹ ਨਨਕਾਣਾ ਸਾਹਿਬ ਤੋਂ ਚੱਲਦਾ ਸੀ, ਇਹ ਖੂਨ ਦੇ ਨਾਲ ਚੱਲਿਆ ਹੋਇਆ ਸੀ। ਸੋ ਮੇਰੀ ਬੇਨਤੀ ਹੈ, ਜੋ ਇੱਥੇ ਮੈਂ ਵੇਖਿਆ ਹੈ, ਇਹੀ ਪੰਜਾਬ ਦੇ ਵਿੱਚ ਅੱਜ ਵੀ ਪੰਜਾਬ ਦੇ ਨੌਜਵਾਨ ਜਿਹੜੇ ਡਿਬਰੂਗੜ੍ਹ ਜੇਲ੍ਹਾਂ 'ਚ ਤੱਕ ਰੁਲਦੇ ਫਿਰਦੇ ਨੇ, ਅੱਜ ਵੀ ਉਹਨਾਂ ਨੂੰ ਕੋਈ ਨਹੀਂ ਪੁੱਛਦਾ। 77 ਸਾਲ ਤੇ 80 ਸਾਲ ਪਹਿਲਾਂ ਵੀ ਪੰਜਾਬ ਦੇ ਨੌਜਵਾਨ ਇਸੇ ਤਸ਼ੱਦਦ ਥੱਲੇ ਸੀ ਤੇ ਅੱਜ ਵੀ 80 ਸਾਲ ਤੇ 100 ਸਾਲ ਦੇ ਬਾਅਦ ਪੰਜਾਬ ਦਾ ਜਿਹੜਾ ਯੂਥ ਹੈ, ਬਾਹਰ ਦੀਆਂ ਜੇਲ੍ਹਾਂ 'ਚ ਐਸੇ ਤਰ੍ਹਾਂ ਹੀ ਰੁਲਦਾ ਪਿਆ ਹੈ। ਸੋ ਮੇਰੇ ਦੇਖਣ ਦੇ ਵਿੱਚ ਸਾਨੂੰ ਇੱਕ ਸਿੱਖਾਂ ਨੂੰ ਬੜਾ ਸੋਚ ਕੇ ਇੱਕ ਗੱਲ ਨਾਲ ਚੱਲਣਾ ਪੈਣਾ ਹੈ ਤੇ ਜਿਹੜੀ ਸਾਡੀ ਹੋਂਦ ਆ, ਉਹਨੂੰ ਬਰਕਰਾਰ ਰੱਖਣ ਲਈ ਇਕੱਠੇ ਹੋਣਾ ਪੈਣਾ ਹੈ। ਇੰਨਾ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।